ਮਾਤਾ ਗੁਜਰੀ ਜੀ। ਹਾਂਜੀ, ਮਾਤਾ ਗੁਜਰੀ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਨੇ, ਕਿਉਂਕਿ ਮਾਤਾ ਜੀ ਨਾ ਅੰਮ੍ਰਿਤ ਵੇਲੇ ਨਿਤਨੇਮ ਕਰਦੇ ਪੰਜ ਬਾਣੀਆਂ ਦਾ, ਤੇ ਉਦੋਂ ਮਗਰੋਂ ਸੁਖਮਨੀ ਸਾਹਿਬ ਜੀ ਕਰ ਰਹੇ ਨੇ। ਜਦੋਂ ਸੁਖਮਨੀ ਸਾਹਿਬ ਜੀ ਕਰ ਰਹੇ ਨੇ ਤੇ ਸੁਖਮਨੀ ਸਾਹਿਬ ਜੀ 'ਚ ਤੁਕ ਆਈ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਕਿਉਂਕਿ ਅੱਜ ਬਚਨ ਸਾਧੂਆਂ ਦਾ ਚੱਲਿਆ, ਬ੍ਰਹਮ ਗਿਆਨੀਆਂ ਦਾ। ਤੇ ਜਦੋਂ ਮਾਤਾ ਜੀ, ਮਾਤਾ ਗੁਜਰੀ ਜੀ ਨੇ ਇਹ ਤੁਕ ਲਈ ਨਾ ਕਿ ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੇ ਰੁਕ ਗਏ। ਅਸੀਂ ਤੇ ਰੱਟਾ ਲਾਇਆ ਹੁੰਦਾ ਨਾ, ਦਬਾ ਦਬ ਖਿੱਚ ਦਿਓ ਕੰਮ ਨੂੰ। ਜਦੋਂ ਇੱਥੇ ਆ ਕੇ ਰੁਕ ਗਏ ਤੇ ਇੱਥੋਂ ਅੱਗੇ ਫਿਰ ਪੜ੍ਹਦੇ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ, ਮਾਤਾ ਜੀ ਦੇ ਕੋਲ ਬੈਠੇ ਸਨ। ਕਹਿੰਦੇ, ਲਾਲ ਜੀ, ਅਸੀਂ ਕੋਈ ਬਚਨ ਕਰਨਾ ਹੈ। ਦੱਸੋ ਮਾਤਾ ਜੀ। ਕਹਿੰਦੇ ਨੇ, ਅੱਜ ਅਸੀਂ ਸੁਖਮਨੀ ਸਾਹਿਬ ਜੀ ਦਾ ਜਦੋਂ ਜਾਪ ਕਰਦੇ ਸਾਂ ਨਾ, ਐਸ ਤੁਕ ਤੇ ਆਣ ਕੇ ਸਾਡੇ ਮਨ 'ਚ ਇੱਕ ਸਵਾਲ ਆ ਗਿਆ। ਮਾਤਾ ਜੀ ਦੱਸੋ। ਕਹਿੰਦੇ ਨੇ, ਆਹ ਜਿਹੜੀ ਅਵਸਥਾ ਹੈ, ਤੈਸਾ ਸਵਰਨ ਤੈਸੀ ਉਸ ਮਾਟੀ, ਵੀ ਸੋਨਾ ਵੀ ਉਦਾਂ ਦਾ ਲੱਗੇ ਤੇ ਮਿੱਟੀ ਵੀ ਉਦਾਂ ਦੀ ਲੱਗੇ, ਤੇ ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਅੰਮ੍ਰਿਤ ਵੀ ਉਦਾਂ ਦਾ ਲੱਗੇ ਤੇ ਜ਼ਹਿਰ ਵੀ ਉਦਾਂ ਦਾ ਲੱਗੇ, ਐਸਾ ਕੋਈ ਸਾਧੂ ਹਜੇ ਵੀ ਹੈ? ਮਾਤਾ ਜੀ ਕਹਿੰਦੇ, ਮਾਤਾ ਗੁਜਰੀ ਜੀ ਕਹਿੰਦੇ, ਲਾਲ ਜੀ, ਐਸੇ ਸੰਤ ਸਾਧੂ ਉਹਨਾਂ ਦੇ ਦਰਸ਼ਨ ਹੋ ਸਕਦੇ ਨੇ? ਮਹਾਰਾਜ ਬੜੇ ਖੁਸ਼ ਹੋਏ, ਕਹਿੰਦੇ ਨੇ, ਮਾਤਾ ਜੀ, ਵਾਹ, ਤੁਹਾਡੀ ਬੜੀ ਅਵਸਥਾ ਹੈ ਤੇ ਇਹ ਸਵਾਲ ਤੁਸੀਂ ਕਿੱਥੋਂ ਲੈ ਕੇ ਆਏ ਹੋ? ਇਹਦਾ ਮਤਲਬ ਹੈ ਤੁਸੀਂ ਜਿਹੜੀ ਬਾਣੀ ਪੜ੍ਹਦੇ ਹੋ, ਇਹਨੂੰ ਵਿਚਾਰ ਵਿਚਾਰ ਕੇ ਪੜ੍ਹਦੇ ਹੋ। ਕਹਿੰਦੇ ਨੇ, ਮਾਤਾ ਜੀ, ਹੈ ਨੇ, ਸੰਤ ਹੈ ਨੇ। ਤੇ ਮਾਤਾ ਜੀ ਕਹਿੰਦੇ, ਫਿਰ ਦਰਸ਼ਨ ਹੋ ਸਕਦਾ ਹੈ? ਚੱਲੀਏ, ਸਾਨੂੰ ਲੈ ਕੇ ਜਾਓ ਦਰਸ਼ਨ। ਨਹੀਂ ਨਹੀਂ ਮਾਤਾ ਜੀ, ਜਾਣਾ ਨਹੀਂ ਪੈਣਾ, ਉਹ ਆਪ ਆ ਜਾਣਗੇ। ਸੁਨੇਹਾ ਘੱਲਣਾ ਪਏਗਾ ਲਾਲ ਜੀ? ਲਾਲ ਜੀ, ਕੋਈ ਸੁਨੇਹਾ ਨਹੀਂ। ਮਾਤਾ ਜੀ, ਇਸ ਤਰ੍ਹਾਂ ਕਰੋ, ਅੰਮ੍ਰਿਤ ਵੇਲੇ ਉਹਨਾਂ ਦਾ ਲੰਗਰ ਤਿਆਰ ਕਰੋ। ਜਦੋਂ ਲੰਗਰ ਤਿਆਰ ਕਰੋਗੇ ਤੇ ਇੰਨਾ ਬਚਨ ਕਰਿਓ, ਛਕਣ ਆ ਜਾਣਗੇ। ਹੁਣ ਇਹ ਅੰਮ੍ਰਿਤ ਵੇਲੇ ਬਚਨ ਹੋ ਰਹੇ ਨੇ, 2-2:30 ਵਜੇ ਦੇ ਕਰੀਬ। ਤੇ ਮਾਤਾ ਜੀ ਨੂੰ ਨਾ ਚਾਅ ਚੜ੍ਹ ਗਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਚਨ ਜਿਹੜੇ ਨੇ ਉਹ ਅਟੱਲ ਨੇ। ਤੇ ਮਾਤਾ ਜੀ ਉਸੇ ਵੇਲੇ ਹੀ ਸੰਤੋਖ ਕੇ ਗੁਟਕਾ ਸਾਹਿਬ ਤੇ ਉਸੇ ਵੇਲੇ ਹੀ ਲੰਗਰ ਦੀ ਤਿਆਰੀ 'ਚ ਲੱਗ ਗਏ।
ਇੱਧਰ ਧੰਨ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਇਸ਼ਨਾਨ ਕਰ ਰਹੇ ਸਨ ਸਰੋਵਰ ਦੇ ਵਿੱਚ। ਕੌਣ? ਬਾਬਾ ਬੁੱਢਾ ਜੀ ਦੀ ਅੰਸ਼ ਵੰਸ਼ ਵਿੱਚੋਂ ਬ੍ਰਹਮ ਗਿਆਨੀ ਭਾਈ ਰਾਮ ਕੰਵਰ ਜੀ। ਉਹ ਇਸ਼ਨਾਨ ਕਰ ਰਹੇ ਸਨ ਤੇ ਸੰਗਤ ਸੀ ਨਾਲ ਸਰੋਵਰ ਸ੍ਰੀ ਹਰਿਮੰਦਰ ਸਾਹਿਬ। ਸਾਰੀ ਸੰਗਤ ਵੀ ਇਸ਼ਨਾਨ ਕਰ ਰਹੀ ਹੈ। ਇਸ਼ਨਾਨ ਕਰਕੇ ਅੰਮ੍ਰਿਤ ਵੇਲੇ, ਇਹ ਅੰਮ੍ਰਿਤ ਵੇਲੇ ਬਚਨ ਚੱਲ ਰਹੇ ਨੇ, ਤੇ ਕਹਿੰਦੇ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਾ, ਤੇ ਜਦੋਂ ਬਾਹਰ ਸਰੋਵਰ ਦੇ ਨਿਕਲੇ ਤੇ ਉਹ ਜਿਹੜਾ ਸੀ ਸੁਨੇਹਾ ਹਿਰਦੇ 'ਚ ਬ੍ਰਹਮ ਗਿਆਨੀਆਂ ਨੂੰ ਪਹੁੰਚ ਗਿਆ। ਸੰਗਤ ਨੂੰ ਕਹਿੰਦੇ ਨੇ, ਤੁਸੀਂ ਹੁਣ ਸਥਾਨ ਤੇ ਇੱਥੇ ਦਰਸ਼ਨ ਮੇਲੇ ਕਰੋ ਤੇ ਸਾਨੂੰ ਸੁਨੇਹਾ ਆ ਗਿਆ ਲੰਗਰ ਦਾ, ਅਸੀਂ ਚੱਲਣਾ ਹੈ। ਘੋੜੀ ਲਈ ਤੇ ਸੰਤ ਜੀ ਉਹ ਘੋੜੀ ਤੇ ਬ੍ਰਹਮ ਗਿਆਨੀ ਬਾਬਾ ਰਾਮ ਕੰਵਰ ਜੀ ਨਾਲ ਚੱਲ ਪਏ। ਰਾਮਾ ਜੀ ਉਹਨਾਂ ਦੇ ਗੜਵਈ ਹੁੰਦੇ ਸਨ, ਉਹ ਵੀ ਤੁਰ ਪਏ ਨਾਲ। ਹੁਣ ਉਹ ਘੋੜੀ ਜਿਹੜੀ ਸੀ, ਉਹਨਾਂ ਦਾ ਸਰੀਰ ਬੜਾ ਤਗੜਾ ਸੀ, ਕਿਉਂਕਿ ਉਹ ਅਵਸਥਾ ਉਹਨਾਂ ਦੀ ਬ੍ਰਹਮ ਗਿਆਨੀ ਸੀ, ਸਰੀਰ ਬੜਾ ਤਗੜਾ ਸੀ। ਉਹ ਘੋੜੀ ਤੇ ਚੱਲੇ ਤੇ ਘੋੜੀ ਜਿਹੜੀ ਸੀ ਕੋਈ 10-20 ਮੀਲ ਚੱਲ ਕੇ ਥੱਕ ਜਾਂਦੀ ਹੈ। ਜਿਉਂ ਅੰਮ੍ਰਿਤ ਵੇਲੇ ਤੋਂ ਤੁਰੇ ਤੇ ਮਸਾਂ ਕਰਤਾਰਪੁਰ ਹੀ ਪਹੁੰਚੇ ਤੇ 2 ਵੱਜ ਗਏ ਦੁਪਹਿਰਾਂ ਦੇ। ਪਰ ਅੱਜ ਮਾਤਾ ਗੁਜਰੀ ਜੀ ਨੇ ਪ੍ਰਸ਼ਾਦਾ ਨਹੀਂ ਛਕਿਆ। ਲੰਗਰ ਤਿਆਰ ਕਰ ਲਿਆ ਹੈ, ਤਿਆਰ ਕਰ ਲਿਆ ਤੇ ਅੱਜ ਆਪ ਨਹੀਂ ਛਕਦੇ। ਕਹਿੰਦੇ ਨੇ ਪਹਿਲਾਂ ਉਹਦੇ ਦਰਸ਼ਨ ਕਰਾਂਗੇ, ਸਾਧੂ ਦੇ, ਸੰਤ ਦੇ, ਉਹਨੂੰ ਛਕਾ ਕੇ ਫਿਰ ਛਕਾਂਗੇ। ਪ੍ਰਣ ਕਰ ਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ, ਮਾਤਾ ਜੀ ਕਹਿੰਦੇ ਨੇ, ਲਾਲ ਜੀ, 2 ਵੱਜ ਗਏ ਨੇ, ਤੁਸੀਂ ਕਹਿੰਦੇ ਸੋ ਆ ਜਾਣਗੇ, ਅਸੀਂ ਸਵੇਰ ਦਾ ਪ੍ਰਸ਼ਾਦਾ ਨਹੀਂ ਛਕਿਆ। ਮਹਾਰਾਜ ਖੁਸ਼ ਹੋ ਕੇ ਕਹਿੰਦੇ ਨੇ, ਮਾਤਾ ਜੀ, ਇੰਨੀ ਤੁਹਾਡੇ ਅੰਦਰ ਇੱਛਾ ਸਾਧੂਆਂ ਨੂੰ ਮਿਲਣ ਦੀ? ਕਹਿੰਦੇ ਹਾਂ। ਕਹਿੰਦੇ ਫਿਰ ਪ੍ਰਸ਼ਾਦਾ ਤਿਆਰ ਹੈ ਜੀ? ਕਹਿੰਦੇ ਏਦਾਂ ਕਰੋ, ਤਿਆਰ ਹੈ ਤੇ ਥਾਲੇ 'ਚ ਪਾਓ। ਤਿਆਰ ਤੇ ਹੈ ਪਰ ਥਾਲੇ 'ਚ ਤੇ ਨਹੀਂ ਅਜੇ। ਕਹਿੰਦੇ ਨੇ ਥਾਲੇ 'ਚ ਪਾਓ, ਚੌਂਕੀ ਤੇ ਰੱਖੋ। ਕਹਿੰਦੇ ਰੱਖਦਿਆਂ ਰੱਖਦਿਆਂ ਆ ਜਾਣਗੇ। ਤੇ ਉਸ ਵੇਲੇ ਭਾਈ ਰਾਮ ਕੰਵਰ ਜੀ ਕਰਤਾਰਪੁਰ ਦੀ ਧਰਤੀ ਤੱਕ ਘੋੜੀ ਤੇ ਪਹੁੰਚੇ ਨੇ। ਘੋੜੀ ਤੇ ਥੱਲੇ ਉਤਰੇ, ਇਧਰੋਂ ਮਾਤਾ ਜੀ ਪ੍ਰਸ਼ਾਦਾ ਪਾਉਂਦੇ ਨੇ ਤੇ ਘੋੜੀ ਤੋਂ ਥੱਲੇ ਉਤਰ ਕੇ ਕਹਿੰਦੇ ਨੇ, ਰਾਮਾ ਜੀ, ਏਦਾਂ ਕਰੋ, ਇਹ ਘੋੜੀ ਤੋਂ ਹੁਣ ਨਹੀਂ ਚੱਲਿਆ ਜਾਣਾ, ਇਹਨੇ ਤੇ ਸਾਰੀ ਦਿਹਾੜੀ 'ਚ ਵੀ ਨਹੀਂ ਪਹੁੰਚਾਉਣਾ, ਪਰ ਪ੍ਰਸ਼ਾਦਾ ਪੈ ਗਿਆ ਹੈ। ਤੇ ਸੰਗਤ ਜੀ, ਇਹ ਇਤਿਹਾਸ ਦੇ ਬਚਨ ਲਿਖੇ ਨੇ। ਕਹਿੰਦੇ ਨੇ ਉਸ ਵੇਲੇ ਆਤਮਾ ਦੀ ਯਾਤਰਾ ਦੇ ਨਾਲ ਅੱਖਾਂ ਮੀਟੀਆਂ ਤੇ ਆ ਉਸ ਚੌਂਕੜੇ ਤੇ ਬੈਠੇ ਆਣ ਕੇ ਜਿੱਥੇ ਪ੍ਰਸ਼ਾਦਾ ਮਾਤਾ ਜੀ ਪਾ ਰਹੇ ਨੇ।
ਐਸੇ ਉਹ ਬ੍ਰਹਮ ਗਿਆਨੀ ਜਦੋਂ ਆਏ ਤੇ ਤੁਰੇ ਆ ਕੇ ਜਦੋਂ ਪ੍ਰਸ਼ਾਦਾ ਛਕਿਆ ਤੇ ਮੱਥਾ ਟੇਕਿਆ ਮਾਤਾ ਜੀ ਨੂੰ, ਤੇ ਮਾਤਾ ਜੀ ਕਹਿੰਦੇ ਨੇ, ਰਾਮ ਕੌਰ ਜੀ, ਤੁਸੀਂ ਆਏ ਹੋ? ਕਹਿੰਦੇ ਨੇ, ਹਾਂ ਮਾਤਾ ਜੀ, ਤੁਸੀਂ ਸੱਦਿਆ ਤੇ ਅਸੀਂ ਆਉਣਾ ਹੀ ਸੀ। ਉਸ ਵੇਲੇ ਪ੍ਰਸ਼ਾਦਾ ਛਕਿਆ, ਪ੍ਰਸ਼ਾਦਾ ਛਕ ਕੇ ਨਾ ਤੇ ਫਿਰ ਬਚਨ ਹੋਣੇ ਸ਼ੁਰੂ ਹੋ ਗਏ। ਤੇ ਪ੍ਰਸ਼ਾਦਾ ਏਦਾਂ ਛਕਦੇ ਸਨ ਸੰਤ ਜੀ, ਉਹਨਾਂ ਦੀ ਅਵਸਥਾ ਏਦਾਂ ਦੀ ਮਸਤਾਨੀ ਸੀ। ਭਾਈ ਰਾਮਾ ਜੀ ਉਹਨਾਂ ਦੇ ਨਾਲ ਹੁੰਦੇ ਸਨ, ਇੱਕ ਰੱਸੀ ਹੁੰਦੀ ਸੀ ਉਹਨਾਂ ਕੋਲ, ਤੇ ਪ੍ਰਸ਼ਾਦੇ ਰੱਖੀ ਜਾਣੇ ਤੇ ਉਹਨਾਂ ਛਕੀ ਜਾਣਾ ਤੇ ਆਵਾਜ਼ ਮਾਰਨੀ, ਰਾਮਾ ਜੀ, ਵੇਖੋ ਗੁਰੂ ਕੇ ਰੱਜ ਗਏ ਨੇ। ਆਪਣੀ ਅਵਸਥਾ ਏਦਾਂ ਦੀ, ਆਪਣੇ ਆਪ ਨੂੰ ਨਹੀਂ ਪਤਾ ਵੀ ਕਿੰਨਾ ਛਕਿਆ ਕਿੰਨਾ ਨਹੀਂ। ਤੇ ਕਹਿੰਦੇ ਉਸ ਰਾਮਾ ਜੀ ਨੇ ਉਸ ਵੇਲੇ ਢਿੱਡ ਦੇ ਉੱਤੇ ਉਹ ਰੱਸੀ ਮਿਣਨੀ, ਤੇ ਜਦੋਂ ਮਿਣ ਕੇ ਕਹਿਣਾ, ਮਹਾਰਾਜ ਜੀ, ਗੁਰੂ ਕੇ ਰੱਜ ਗਏ ਨੇ। ਅੱਛਾ, ਫਿਰ ਬਸ ਕਰ ਦਿਓ। ਏਡੀ ਬ੍ਰਹਮ ਗਿਆਨ ਦੀ ਅਵਸਥਾ। ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਇਹ 3 ਸਾਲ ਛੋਟੇ ਸਨ। ਰਾਮ ਕੰਵਰ ਜੀ 3 ਸਾਲ ਛੋਟੇ ਸਨ। ਜਦੋਂ ਗੁਰਤਾ ਗੱਦੀ ਮਿਲੀ ਇਹਨਾਂ ਨੂੰ, ਝੋਲੀ 'ਚ ਚੁੱਕ ਕੇ ਲਿਆ ਕੇ ਗੁਰਤਾ ਗੱਦੀ ਦਾ ਤਿਲਕ ਦਿੱਤਾ ਸੀ। ਮਹਾਰਾਜ ਦੀ 9 ਸਾਲ ਦੀ ਅਵਸਥਾ ਸੀ, ਇਹਨਾਂ ਦੀ 6 ਸਾਲ ਦੀ ਸੀ। ਉਸ ਵੇਲੇ ਆ ਕੇ ਨਮਸਕਾਰ ਕੀਤੀ ਤੇ ਫਿਰ ਬਹਿ ਗਏ ਕੋਲ। ਮਾਤਾ ਜੀ, ਇਹ ਬ੍ਰਹਮ ਗਿਆਨੀ ਨੇ, ਇਹ ਬ੍ਰਹਮ ਲੀਨ ਨੇ, ਇਹ ਬ੍ਰਹਮ ਅਵਸਥਾ ਹੈ। ਇਹਨਾਂ ਨੂੰ ਬ੍ਰਹਮ ਗਿਆਨ ਦੀ ਅਵਸਥਾ ਗੁਰੂ ਨਾਨਕ ਨੇ ਦਿੱਤੀ ਹੈ, ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਹੈ। ਤੇ ਸੰਗਤ ਜੀ, ਉਹ ਸੱਤ ਬਚਨ ਉਸ ਵੇਲੇ ਸੱਤਵੀਂ ਪੀੜ੍ਹੀ ਚ ਸਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਜੀ ਨਮਸਕਾਰਾਂ ਕਰਦੇ ਨੇ, ਬਸਤਰ ਕਈ ਕੁਝ ਲਿਆ ਕੇ ਕਹਿੰਦੇ ਨੇ ਅੱਗੇ ਭੇਟਾ ਕੀਤੇ। ਕਹਿੰਦੇ ਨੇ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਇਤਿਹਾਸ ਨੂੰ ਉਜਾਗਰ ਕਰਨਾ ਹੈ। ਫਿਰ ਸੰਗਤ ਜੀ, ਉਹਨਾਂ ਨੇ ਇਤਿਹਾਸ ਲਿਖਾਇਆ। ਜਿੰਨਾ ਇਤਿਹਾਸ ਹੈ ਨਾ ਇਸ ਵੇਲੇ ਗੁਰਪ੍ਰਤਾਪ ਸੂਰਜ ਗ੍ਰੰਥ ਦਾ, ਬਾਕੀ 100 ਸਾਖੀਆਂ ਦਾ, ਉਹ ਫਿਰ ਉਹਨਾਂ ਮੂੰਹ ਜ਼ਬਾਨੀ ਇਹ ਸਾਰੀਆਂ ਸਾਖੀਆਂ ਕਰਵਾਈਆਂ। ਸੋ ਐਸੇ ਬ੍ਰਹਮ ਗਿਆਨੀ ਗੁਰੂ ਕੇ ਘਰਾਂ 'ਚ ਸਾਧ ਇਹ ਮੱਤ ਸਦਾ ਰਹੀ ਹੈ, ਸਦਾ ਰਹੇਗੀ। ਸੰਗਤ ਜੀ, ਜ਼ਰੂਰ ਆਸ ਰੱਖੀਏ ਮਨ ਦੇ ਵਿੱਚ, ਮਹਾਰਾਜ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ। ਜੇ ਮਾਤਾ ਗੁਜਰੀ ਜੀ ਨੇ ਕਿਹਾ ਤੇ ਉਹਨਾਂ ਨੂੰ ਮਿਲਣ ਆ ਗਏ, ਮਿਲ ਸਾਨੂੰ ਵੀ ਪੈਣਗੇ ਜੇ ਅੰਦਰ ਰੱਖਿਆ ਹੋਇਆ। ਹੋ ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜੱਗ ਨਾਲੋਂ ਤੇਜ ਵੱਖਰਾ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜੱਗ ਨਾਲੋਂ ਤੇਜ ਵੱਖਰਾ। ਚਾਲ
ਤੇਰੇ ਦੀ ਚਾਲ ਨਿਰਾਲੀ, ਜੱਗ ਨਾਲੋਂ ਤੇਜ ਵੱਖਰਾ।
ਹੋ ਜੱਗ ਨਾਲੋਂ ਜੀ ਤੇਜ ਵੱਖਰਾ, ਜੱਗ ਨਾਲੋਂ ਜੀ ਤੇਜ ਵੱਖਰਾ।
ਓ ਜੱਗ ਨਾਲੋਂ ਜੀ ਤੇਜ ਵੱਖਰਾ, ਜੱਗ ਨਾਲੋਂ ਜੀ ਤੇਜ ਵੱਖਰਾ।
ਓ ਚਾਲ ਨਿਰਾਲੀ ਭਗਤਾ ਤੇਰੀ,
ਬਿਖਮ ਮਾਰ ਕੇ ਚੱਲਣਾ।
ਲਬ ਲੋਭ ਹੰਕਾਰ ਤਜ, ਬਹੁਤ ਨਾਹੀ
ਬੋਲਣਾ।
ਥੰਨਿਓਂ ਤਿੱਖੀ ਵਾਲੋਂ ਨਿੱਕੀ, ਇਸ ਮਾਰਗ ਜਾਣਾ।